ਹਾਂਜੀ ਦੋਸਤੋ, ਮੈਂ ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ ਉਹ ਸਾਡੀ ਜਿਹੜੀ ਹੈਗੀ ਹੈ ਸਰੀਰਕ ਸਿਹਤ ਦੇ ਨਾਲ ਨਾਲ ਸਾਡੀ ਮਾਨਸਿਕ ਸਿਹਤ ਦੀ ਗੱਲ ਹੈ। ਸਰੀਰ ਦਾ ਧਿਆਨ ਤਾਂ ਅਸੀਂ ਬਹੁਤ ਰੱਖਦੇ ਹਾਂ, ਇਹਨੂੰ ਸਾਫ਼ ਕਰਨ ਦਾ, ਇਹਨੂੰ ਸਜਾਉਣ ਦਾ, ਪਾਰਲਰਾਂ 'ਚ ਜਾਂਦੇ ਹਾਂ, ਜਿੰਮ 'ਚ ਜਾਂਦੇ ਹਾਂ, ਪਰ ਜਿਹੜਾ ਦਿਮਾਗ ਹੈ ਸਾਡੇ ਸਰੀਰ ਦਾ ਵੀਹ ਪਰਸੈਂਟ ਤੋਂ ਵੀ ਘੱਟ ਹਿੱਸਾ ਜਿਹੜਾ ਇੰਨਾ ਕੁ ਹੈਗਾ, ਅਸੀਂ ਇਹਦਾ ਧਿਆਨ ਨਹੀਂ ਰੱਖਦੇ। ਇਹਦਾ ਧਿਆਨ ਅਸੀਂ ਆਪ ਹੀ ਰੱਖਣਾ, ਕੋਈ ਜਿੰਮ ਵਾਲਿਆਂ ਨੇ ਨਹੀਂ ਰੱਖਣਾ। ਕਈ ਵਾਰੀ ਅਸੀਂ ਹੱਸ ਰਹੇ ਹੁੰਦੇ ਹਾਂ ਪਰ ਸਾਡੇ ਦਿਲ 'ਚ ਕੁਛ ਹੋਰ ਹੁੰਦਾ ਹੈ, ਹਾਸਾ ਸਿਰਫ ਚਿਹਰੇ 'ਤੇ ਹੁੰਦਾ ਹੈ। ਬਹੁਤ ਸਾਰੇ ਲੋਕਾਂ ਦੇ ਵਿੱਚ ਬੈਠੇ ਹੁੰਦੇ ਹਾਂ ਅਸੀਂ, ਭੀੜ ਵਿੱਚ ਹੁੰਦੇ ਹੋਏ ਵੀ ਅਸੀਂ ਇਕੱਲੇ ਹੁੰਦੇ ਹਾਂ। ਕਿਉਂ ਹੁੰਦਾ ਇਹ? ਕਿਉਂਕਿ ਸਾਡੇ ਦਿਲ ਦੇ ਵਿੱਚ ਕੁਛ ਹੋਰ ਚੱਲ ਰਿਹਾ ਹੁੰਦਾ, ਤੂਫਾਨ ਚੱਲ ਰਹੇ ਹੁੰਦੇ ਹੈ। ਤਾਂ ਅਸੀਂ ਇੱਕ ਨਕਾਬ ਜਿਹਾ ਪਾਈ ਸਮਾਈਲ ਜਿਹੀ ਕਰਦੇ ਰਹਿੰਦੇ ਹਾਂ ਸਾਰਾ ਦਿਨ। ਅੱਜ ਮੈਂ ਤੁਹਾਨੂੰ ਜਿਹੜੀ ਇੱਕ ਕਹਾਣੀ ਸੁਣਾਉਣੀ ਹੈ, ਪਹਿਲਾਂ ਕਹਾਣੀ ਸੁਣੋ, ਫਿਰ ਮੈਂ ਉਹਦੇ ਆਪਾਂ ਨਿਸ਼ਕਰਸ਼ ਕੱਢਾਂਗੇ। ਵੀ ਇੱਕ ਮਿਹਰ ਨਾਂ ਦੀ ਕੁੜੀ ਸੀ, ਬੜੀ ਸੋਹਣੀ ਸੁਨੱਖੀ ਕੁੜੀ, ਸਾਰਿਆਂ ਨਾਲ ਹੱਸਦੀ, ਸਤਿ ਸ਼੍ਰੀ ਅਕਾਲ ਬੁਲਾਉਂਦੀ, ਮਿਲਦੀ ਵਰਤਦੀ, ਸਕੂਲ ਜਾਂਦੀ ਸੀ, ਪੜ੍ਹਾਉਣ ਜਾਂਦੀ ਸੀ। ਪਰ ਉਹਦੇ ਚਿਹਰੇ 'ਚ ਇੱਕ ਕਮੀ ਸੀ। ਮੁਸਕਾਉਂਦੀ ਤਾਂ ਸੀ ਪਰ ਉਹ ਉਹ ਅੰਦਰੋਂ ਉਹਦਾ ਖਾਲੀ ਸੀ। ਅਕਸਰ ਐਂ ਹੁੰਦਾ ਰਹਿੰਦਾ, ਘਰੇ ਆਉਂਦੀ ਕੰਮ ਕਾਰ ਵੀ ਕਰਾਉਂਦੀ ਮਾਂ ਨਾਲ, ਪਰ ਬੋਲਦੀ ਨਹੀਂ ਸੀ ਬਹੁਤਾ, ਅੰਦਰ ਹੀ ਅੰਦਰ ਘੁਲੀ ਰਹਿੰਦੀ ਸੀ। ਇੱਕ ਦਿਨ ਉਹਦੇ ਸਕੂਲ ਦੇ ਵਿੱਚ ਕੋਈ ਟੀਚਰ ਆਇਆ, ਉਹਨੇ ਸਾਈਕੋਲੋਜੀ ਪੜ੍ਹੀ ਹੋਈ ਸੀ, ਸਾਈਕੋਲੋਜਿਸਟ ਸੀ। ਸਾਈਕੋਲੋਜਿਸਟ ਕੰਮ ਤਾਂ ਨਹੀਂ ਕਰਦਾ ਸੀ, ਹੈ ਤਾਂ ਟੀਚਰ ਸੀ, ਪਰ ਉਹਨੂੰ ਗਿਆਨ ਸੀ। ਉਹਨੇ ਮਿਹਰ ਨੂੰ ਦੇਖਦੇ ਸਾਰ ਹੀ ਕਹਿ ਤਾ, ਮਿਹਰ ਕਿਵੇਂ ਤੇਰਾ ਥੱਕਿਆ ਥੱਕਿਆ ਜਿਹਾ ਲੱਗਦਾ ਚਿਹਰਾ? ਉਹ ਕਹਿੰਦੀ, ਨਾ ਜੀ, ਇਹ ਤਾਂ ਊਂ ਥੋੜ੍ਹੀ ਥਕਾਵਟ ਹੋ ਜਾਂਦੀ ਹੈ, ਪਰ ਥਕਾਵਟ ਵਾਲੀ ਤਾਂ ਕੋਈ ਗੱਲ ਨਹੀਂ। ਉਹ ਕਹਿੰਦਾ, ਨਹੀਂ, ਗੱਲ ਤਾਂ ਕੋਈ ਹੈਗੀ ਹੈ। ਇਹ ਗੱਲਾਂ ਦਾ ਮਿਹਰ 'ਤੇ ਬੜਾ ਅਸਰ ਹੋਇਆ। ਉਹਨੇ ਜਦੋਂ ਰਾਤ ਨੂੰ ਬੈਠੀ ਆਪਦੇ ਬੈੱਡ 'ਤੇ, ਉਹ ਸੋਚ ਰਹੀ ਸੀ, ਖਿੜਕੀ 'ਚ ਬੈਠੀ ਦੇਖ ਰਹੀ ਸੀ ਵੀ ਕੀ ਮੇਰੇ ਚਿਹਰੇ 'ਚ ਕੀ ਇਹੋ ਜਿਹਾ ਹੈਗਾ ਵੀ ਜਿਹੜਾ ਲੋਕਾਂ ਨੂੰ ਉਹਨੂੰ ਐਂ ਲੱਗਿਆ ਵੀ ਮੇਰਾ ਚਿਹਰਾ ਥੱਕਿਆ ਹੋਇਆ। ਫਿਰ ਉਹਨੇ ਆਪਦੇ ਦਿਮਾਗ 'ਤੇ ਜ਼ੋਰ ਪਾਇਆ ਅਤੇ ਸੋਚਦੀ ਹੈ ਵੀ ਮੈਂ ਤਾਂ ਝੂਠੀ ਜਿਹੀ ਮੁਸਕਾਉਂਦੀ ਰਹਿੰਦੀ ਹਾਂ ਸਾਰਾ ਦਿਨ, ਮੇਰੇ ਅੰਦਰ ਕੋਈ ਖੁਸ਼ੀ ਨਹੀਂ ਹੈ। ਹੁਣ ਕਹਿੰਦੀ ਮੈਂ ਆਪਦੇ ਆਪ 'ਤੇ ਕੰਮ ਕਰਨਾ ਹੈ, ਆਪਦੇ ਆਪ ਨੂੰ ਧਿਆਨ ਦੇਣਾ, ਦੇਖਾਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਕਿਵੇਂ ਖੁਸ਼ੀ ਮਿਲਦੀ ਹੈ। ਹੁਣ ਉਹਨੇ ਜਦੋਂ ਆਪਦੇ ਆਪ 'ਤੇ ਧਿਆਨ ਦਿੱਤਾ, ਆਪਦੀ ਮਾਂ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਮਾਂ ਨਾਲ ਕੰਮ ਤਾਂ ਪਹਿਲਾਂ ਵੀ ਕਰਾਉਂਦੀ ਸੀ ਪਰ ਗੱਲਾਂ ਨਹੀਂ ਸੀ ਕਰਦੀ। ਅਤੇ ਸਕੂਲ ਵੀ ਜਦੋਂ ਕਿਸੇ ਬੱਚੇ ਨੂੰ ਉਦਾਸ ਜਿਹਾ ਦੇਖਦੀ, ਉਹਨੂੰ ਪੁੱਛਦੀ, ਕੀ ਗੱਲ ਹੋਈ, ਉਦਾਸ ਕਿਉਂ ਇੰਨਾ, ਮੈਨੂੰ ਦੱਸ। ਸਾਡਾ ਜਿਹੜਾ ਦੁੱਖ ਹੈਗਾ ਇਹ ਵੰਡਿਆ 'ਤੇ ਘੱਟ ਜਾਂਦਾ ਹੈ, ਇਸ ਕਰਕੇ ਸਾਨੂੰ ਆਪਦਾ ਦੁੱਖ ਵੰਡ ਲੈਣਾ ਚਾਹੀਦਾ। ਤਾਂ ਹੌਲੀ ਹੌਲੀ ਮਿਹਰ ਦੇ ਵੀ ਦਿਮਾਗ 'ਤੇ ਇਹ ਉਹਨੂੰ ਪਤਾ ਲੱਗ ਗਿਆ ਵੀ ਮੈਂ ਮੈਨੂੰ ਕੋਈ ਤਕਲੀਫ ਕੋਈ ਨਹੀਂ, ਪ੍ਰੋਬਲਮ ਕੋਈ ਨਹੀਂ, ਅਸੀਂ ਕਈ ਵਾਰੀ ਊਂ ਹੀ ਉਦਾਸ ਹੋ ਜਾਂਦੇ ਹਾਂ। ਅਸੀਂ ਅਸੀਂ ਬਾਹਰ ਨਹੀਂ ਜਾਂਦੇ, ਖੇਡਣ ਕੁੱਦਣ ਨਹੀਂ ਜਾਂਦੇ, ਸੈਰ 'ਤੇ ਨਹੀਂ ਜਾਂਦੇ, ਲੋਕਾਂ 'ਚ ਬੈਠਦੇ ਨਹੀਂ, ਲੋਕਾਂ ਨਾਲ ਗੱਲਾਂ ਨਹੀਂ ਕਰਦੇ। ਗੱਲਾਂ ਕਰਨ ਵਾਸਤੇ ਹੀ ਹੁੰਦੀਆਂ। ਇਸ ਕਰਕੇ ਸਾਨੂੰ ਬਹੁਤਾ ਜ਼ਿਆਦਾ ਇੰਨੇ ਸੀ ਸੀਰੀਅਸ ਹੋ ਕੇ ਨਹੀਂ ਰਹਿਣਾ ਚਾਹੀਦਾ। ਇਹ ਸੁਸਾਇਟੀ, ਅਸੀਂ ਇੱਕ ਸਮਾਜਿਕ ਪ੍ਰਾਣੀ ਹੈ, ਸਮਾਜ ਵਿੱਚ ਰਹਿੰਦੇ ਹੋਏ ਸਾਨੂੰ ਲੋਕਾਂ 'ਚ ਵਿਚਰਨਾ ਹੀ ਪਊਗਾ। ਹਾਂ, ਠੀਕ ਹੈ, ਕਦੇ ਕਦੇ ਆਪਦੇ ਇਕੱਲਾ ਵੀ ਬੈਠਣਾ ਚਾਹੀਦਾ ਹੈ, ਪਰ ਜ਼ਿਆਦਾ ਇਕੱਲਤਾ ਜਿਹੜੀ ਹੈਗੀ ਆ ਉਹ ਕਈ ਵਾਰੀ ਘਾਤਕ ਹੋ ਜਾਂਦੀ ਹੈ। ਅਤੇ ਅੰਦਰ ਵੜ ਕੇ ਰੋਣਾ ਰੋਣਾ ਤਾਂ ਕਿਸੇ ਸਮੱਸਿਆ ਦਾ ਹੱਲ ਨਹੀਂ ਨਾ ਹੈਗਾ। ਅਤੇ ਇਹ ਬਹੁਤੀਆਂ ਸਮੱਸਿਆ ਤਾਂ ਸਾਡੀਆਂ ਆਪਦੀਆਂ ਹੀ ਬਣਾਈਆਂ ਹੋਈਆਂ ਹੁੰਦੀਆਂ। ਅਤੇ ਇਹ ਕਹਾਣੀ ਸੁਣਾਉਣ ਦਾ ਮੇਰਾ ਮਤਲਬ ਇਹ ਸੀ ਵੀ ਤੁਹਾਡੇ ਵੀ ਜੇ ਦਿਮਾਗ 'ਚ ਕੁਛ ਚੱਲ ਰਿਹਾ, ਤੁਹਾਡੇ ਦਿਮਾਗ 'ਚ ਕੁਛ ਚੱਲ ਰਿਹਾ, ਤੁਸੀਂ ਸ਼ੇਅਰ ਕਰੋ। ਪੁੱਤਰੋ, ਬੱਚਿਓ, ਮੇਰੇ ਪਿਆਰੇ ਬੱਚਿਓ, ਆਪਦੇ ਰਿਸ਼ਤੇਦਾਰਾਂ ਨਾਲ, ਆਪਦੇ ਭੈਣ ਭਰਾਵਾਂ ਨਾਲ, ਆਪਦੇ ਕੋਈ ਸਕੇ ਦੋਸਤ ਨਾਲ ਤੁਸੀਂ ਆਪਦੀ ਪ੍ਰੋਬਲਮ ਸ਼ੇਅਰ ਕਰਨੀ ਹੈ। ਇਹ ਸਭ ਤੋਂ ਵਧੀਆ ਇਲਾਜ ਹੈ। ਦੂਸਰੇ ਨੂੰ ਦੱਸੋ, ਨਹੀਂ ਦੱਸ ਸਕਦੇ ਤਾਂ ਡਾਇਰੀ 'ਤੇ ਲਿਖ ਲਓ, ਆਪਦੀ ਪ੍ਰੋਬਲਮ ਨੂੰ ਲਿਖੋ, ਦੇਖੋ ਕਿਵੇਂ ਤੁਹਾਡੀ ਪ੍ਰੋਬਲਮ ਹੱਲ ਹੁੰਦੀ ਹੈ ਅਤੇ ਫਿਰ ਕਿਵੇਂ ਤੁਹਾਡਾ ਚਿਹਰਾ ਹੱਸਦਾ ਮੁਸਕਰਾਉਂਦਾ ਦਿਸੂਗਾ। ਇਹ ਸੀ ਮੇਰੀ ਅੱਜ ਦੀ ਸਿੱਖਿਆ ਕਿ ਕਿਵੇਂ ਅਸੀਂ ਭੀੜ ਵਿੱਚ ਰਹਿੰਦੇ ਹੋਏ ਵੀ ਇਕੱਲੇ ਹੁੰਦੇ ਹਾਂ ਅਤੇ ਇਕੱਲੇ ਹੁੰਦੇ ਹੋਏ ਵੀ ਅਸੀਂ ਇੰਜੋਏ ਕਰ ਸਕਦੇ ਹਾਂ। ਗੱਲ ਹੈ ਚਿਹਰੇ 'ਤੇ ਮੁਸਕਾਨ ਅਸਲੀ ਮੁਸਕਰਾਹਟ ਲਿਆਉਣ ਦੀ। ਚਲੋ ਮਿਲਦੇ ਹਾਂ ਇੱਕ ਹੋਰ ਵਧੀਆ ਨਵੀਆਂ ਮੋਟੀਵੇਸ਼ਨ ਵੀਡੀਓ ਦੇ ਨਾਲ। ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ। ਧੰਨਵਾਦ।